ਜਿਹੜੇ ਸਟੂਡੈਂਟ ਦੀ ਕਲਾਸ ਇੱਕ ਸਤੰਬਰ ਦੋ ਹਜ਼ਾਰ ਚੌਵੀ ਔਨਵਰਡਸ ਹੋਊਗੀ, ਉਹਨੂੰ ਬੰਦ। ਉਹ ਗ੍ਰੈਜੂਏਟ ਸਰਟੀਫਿਕੇਟ ਜਾਂ ਗ੍ਰੈਜੂਏਟ ਡਿਪਲੋਮੇ 'ਚ ਕੋਈ ਜਾ ਰਿਹਾ, ਉਹਦੇ 'ਚ ਸਪਾਊਸ ਵੀਜ਼ਾ ਬੰਦ। ਬਾਈ ਤਰੀਕ ਨੂੰ ਉਹਨਾਂ ਨੇ ਸਪਾਊਸ ਵੀਜ਼ੇ ਜਿਹੜੇ ਕਿ ਇਕੱਤੀ ਅਗਸਤ ਤੱਕ ਅਲਾਊਡ ਸੀ, ਪਲੱਸ ਟੂ ਵਾਲੇ,
ਜੀ ਜੀ ਉਹਨਾਂ ਦੀ ਅਨਾਉਂਸਮੈਂਟ ਆਪ ਹੀ ਕੀਤੀ ਉਹਨਾਂ ਨੇ।
ਯੈਸ, ਬੰਦ ਕਰਤੇ ਜੀ।
ਜੀ। ਨਮਸਕਾਰ, ਮੋਗਾ ਟੁਡੇ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਾਡੇ ਖਾਸ ਸੈਗਮੈਂਟ ਖਬਰਾਂ ਖਬਰਾਂ ਤੋਂ ਹਟਕੇ ਵਿੱਚ ਤੁਹਾਡਾ ਸਵਾਗਤ ਹੈ। ਸਾਥੀਓ, ਕੈਨੇਡਾ ਗਵਰਨਮੈਂਟ ਵੱਲੋਂ ਇੱਕ ਵੱਡੇ ਬਦਲਾਵ ਲਿਆਂਦੇ ਗਏ ਨੇ ਤੇ ਮੈਂ ਬਿਲਕੁਲ ਇਹ ਕਹੂੰਗਾ ਕਿ ਜਿਹੜੇ ਭਾਰਤ ਵਾਸੀ ਨੇ ਉਹਨਾਂ ਵਾਸਤੇ ਇੱਕ ਮੰਦਭਾਗੀ ਖਬਰ ਹੈ, ਖਾਸ ਕਰ ਉਹਨਾਂ ਲੋਕਾਂ ਵਾਸਤੇ ਜਿਹੜੇ ਸਪਾਓਸ ਵੀਜ਼ਾ ਦੇ ਉੱਪਰ ਬਾਹਰ ਜਾਣ ਦੇ ਇੱਛੁਕ ਸੀ, ਕੈਨੇਡਾ ਦੇ ਕਿਸੇ ਵੀ ਸ਼ਹਿਰ ਦੇ ਵਿੱਚ, ਕਿਸੇ ਵੀ ਸਟੇਟ ਦੇ ਵਿੱਚ ਜਾਣ ਦੇ ਇੱਛੁਕ ਸੀਗੇ, ਉਹਨਾਂ ਵਾਸਤੇ ਇੱਕ ਮਾੜੀ ਖਬਰ ਆਈ ਹੈ। ਤੇ ਸਾਡੇ ਨਾਲ ਇਸ ਵੇਲੇ ਜਿਹੜੇ ਆਈਡੀਪੀ ਦੇ ਸਰਟੀਫਾਈਡ ਵੀਜ਼ਾ ਕਾਉਂਸਲਰ ਅਤੇ ਐਜੂਕੇਸ਼ਨਲ ਕੰਸਲਟੈਂਟ ਵਿਕਾਸ ਕਪੂਰ ਜੀ ਮੌਜੂਦ ਨੇ। ਇਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਕੀ ਬਦਲਾਵ ਲਿਆਂਦੇ ਗਏ ਨੇ ਤੇ ਭਾਰਤ ਵਾਸੀਆਂ ਵਾਸਤੇ ਉਹ ਬਦਲਾਵ ਜਿਹੜੇ ਨੇ ਕਿਵੇਂ ਸਾਡੇ ਵਾਸਤੇ ਨੁਕਸਾਨਦੇਹ ਨੇ। ਵਿਕਾਸ ਜੀ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ ਮੋਗਾ ਟੁਡੇ ਨਿਊਜ਼ ਦੇ ਵਿੱਚ।
ਨਮਸਕਾਰ ਜੀ, ਮੋਗਾ ਟੁਡੇ ਨਿਊਜ਼ ਦੇ ਸਾਰੇ ਦਰਸ਼ਕਾਂ ਨੂੰ ਮੇਰਾ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ।
ਵਿਕਾਸ ਜੀ, ਸਾਡੇ ਦਰਸ਼ਕ ਜਾਣਨਾ ਚਾਹਣਗੇ ਜਿਹੜੇ ਸਪਾਓਸ ਵੀਜ਼ਾ ਵਾਸਤੇ ਹਾਲ ਹੀ ਵਿੱਚ ਜਿਹੜੇ ਉੱਥੋਂ ਦੇ ਇੱਮੀਗ੍ਰੇਸ਼ਨ ਮਿਨਿਸਟਰ ਨੇ ਇੱਕ ਵੱਡੇ ਬਦਲਾਵ ਲਿਆਂਦੇ ਗਏ ਨੇ, ਕੀ ਬਦਲਾਵ ਨੇ ਤੇ ਆਪਣੇ ਵਾਸਤੇ ਕਿਵੇਂ ਨੁਕਸਾਨਦੇਹ ਨੇ ਜੀ?
ਮਨੀਸ਼ ਜੀ, ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਬਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ ਜਿਹੜੇ ਉਹਨਾਂ ਦੇ ਇੱਮੀਗ੍ਰੇਸ਼ਨ ਮਿਨਿਸਟਰ ਹੈ ਕੈਨੇਡਾ ਦੇ, ਮਾਰਕ ਮਿੱਲਰ, ਉਹਨਾਂ ਨੇ ਅਨਾਉਂਸਮੈਂਟਸ ਕਰਕੇ ਕੁਝ ਚੇਂਜਸ ਇੰਟਰੋਡਿਊਸ ਕੀਤੀਆਂ ਸੀ। ਉਹਦੇ ਵਿੱਚੋਂ ਇੱਕ ਪੁਆਇੰਟ ਇਹ ਸੀ ਕਿ ਜਿਹੜੇ ਸਪਾਓਸ ਵੀਜ਼ਾ ਦੇ ਸਟੂਡੈਂਟਸ ਆਉਂਦੇ ਆ ਕੈਨੇਡਾ ਦੇ, ਕੈਨੇਡਾ ਸਾਡੇ ਨਾਲੋਂ ਹੌਟ ਡੈਸਟੀਨੇਸ਼ਨ ਹੈ, ਤੁਹਾਨੂੰ ਪਤਾ, ਖਾਸ ਕਰ ਪੰਜਾਬੀਆਂ ਦੇ ਵਿੱਚ, ਕਿਉਂਕਿ ਵੈਲਿਊ ਫॉर ਮਨੀ ਪ੍ਰੋਡਕਟ ਹੈ। ਇਸ ਕੇਸ ਦੇ ਵਿੱਚ ਜਿਹੜਾ ਸਪਾਓਸ ਵੀਜ਼ੇ ਨਾਲ ਰਿਲੇਟਡ ਸੀ ਚੇਂਜਸ, ਉਹ ਇਹ ਸੀ ਕਿ ਉਹਨਾਂ ਨੇ ਕਿਹਾ ਸੀ ਕਿ ਜਿਹੜੇ ਸਟੂਡੈਂਟਸ ਅੱਗੇ ਸਪਾਓਸ ਵੀਜ਼ਾ ਤੇ ਜਾਂਦੇ ਆ ਪਲੱਸ ਟੂ ਤੋਂ ਬਾਅਦ ਜਾਂ ਗ੍ਰੈਜੂਏਸ਼ਨ ਤੋਂ ਬਾਅਦ ਜਾਂ ਮਾਸਟਰਸ ਤੋਂ ਬਾਅਦ, ਤਿੰਨ ਕੈਟਾਗਰੀਜ਼ 'ਚ ਜਾਂਦੇ ਆ ਮੋਸਟਲੀ, ਕਿਉਂਕਿ ਪੀਐਚਡੀ ਦੇ ਕਰਨ ਦੇ ਲਈ ਬਹੁਤ ਘੱਟ ਸਟੂਡੈਂਟ ਹੈ, ਪੁਆਇੰਟ ਜ਼ੀਰੋ ਜ਼ੀਰੋ ਇੱਕ ਪਰਸੈਂਟ ਮੈਂ ਕਹੂੰਗਾ, ਐਲੀਜੀਬਿਲਟੀ ਨਹੀਂ ਹੁੰਦੀ।
ਬਹੁਤ ਰੇਅਰ ਹੈ ਜੀ। ਜੀ ਜੀ
ਪਲੱਸ ਟੂ ਦੇ ਗ੍ਰੈਜੂਏਟ ਸਟੂਡੈਂਟ ਜ਼ਿਆਦਾ ਜਾਂਦਾ ਸਪਾਓਸ ਵੀਜ਼ੇ ਤੇ। ਜਦੋਂ ਸਪਾਓਸ ਦੇ ਨਾਲ ਕੇਸ ਲੱਗਦਾ ਸਟੂਡੈਂਟ ਦਾ, ਜਾਂ ਮੰਨ ਲਓ ਇਕੱਲੇ ਸਟੂਡੈਂਟ ਦਾ ਕੇਸ ਲੱਗਦਾ, ਉਹਦੇ 'ਚ ਜਦੋਂ ਅਸੀਂ ਫਾਰਮ ਭਰਦੇ ਹਾਂ, ਉਹਦੇ 'ਚ ਇੱਕ ਕੁਐਸਚਨ ਆਉਂਦਾ ਕਿ ਇਹ ਸਟੂਡੈਂਟ ਦੇ ਨਾਲ ਕੀ ਕੋਈ ਕੰਪਨੀ ਕਰ ਰਿਹਾ, ਕੋਈ ਨਾਲ ਜਾ ਰਿਹਾ।
ਜੀ ਜੀ, ਬਿਲਕੁਲ ਠੀਕ ਹੈ,
ਤੁਸੀਂ ਉਹਦੇ ਉਹਦੇ ਫਾਦਰ ਦਾ ਨਾਮ ਭਰ ਦਿਓ, ਉਹਦੀ ਮਦਰ ਦਾ ਭਰ ਦਿਓ, ਚਾਚੇ ਦਾ, ਤਾਏ ਦਾ, ਹਸਬੈਂਡ ਦਾ, ਬੱਚੇ ਆਪਣਾ ਬੱਚੇ ਦਾ, ਜਿਹਦਾ ਮਰਜ਼ੀ ਭਰ ਦਿਓ, ਭੈਣ ਦਾ, ਭਰਾ ਦਾ। ਉਹਦੇ ਨਾਲ ਕੀ ਹੁੰਦਾ, ਜਿਹੜਾ ਵੀਜ਼ਾ ਰਿਫਿਊਜ਼ਲ ਰੇਟ ਹੈ ਉਹ ਵੱਧ ਜਾਂਦਾ ਹੈ।
ਠੀਕ ਹੈ,
ਇੰਟੈਂਸ਼ਨਸ ਜਿਹੜੀਆਂ ਹੈਗੀਆਂ ਕੈਨੇਡਾ ਗਵਰਨਮੈਂਟ ਨੂੰ ਡਾਊਟਫੁਲ ਹੋ ਜਾਂਦੀਆਂ ਸਟੂਡੈਂਟ ਦੀਆਂ।
ਬਿਲਕੁਲ ਠੀਕ ਹੈ।
ਇਸ ਕਰਕੇ ਅਸੀਂ spouse visa with student avoid ਕਰਦੇ ਹਾਂ ਤੇ ਸਲਾਹ ਦਿੰਦੇ ਹਾਂ ਵੀ ਨਾ ਕਰੋ, ਘੱਟ ਕਰੋ। ਸਕਸੈਸ ਰੇਟ ਸਰ ਪੰਜਾਹ ਪਰਸੈਂਟ ਹੈ।
ਜੇ ਆਪਾਂ ਗੱਲ ਕਰੀਏ ਵਿਦ ਸਪਾਊਸ, ਇਸੇ ਕਰਕੇ ਮੋਸਟ ਆਫ ਦਾ ਜਿਹੜੇ ਸਾਡੇ ਕੁਲੀਗਸ ਹੈਗੇ ਆ, ਉਹ ਸਟੂਡੈਂਟ ਨੂੰ ਭੇਜਦੇ ਆ, ਉਸ ਤੋਂ ਬਾਅਦ ਸਪਾਊਸ ਨੂੰ ਭੇਜਦੇ ਆ। ਇਹ ਟ੍ਰੈਂਡ ਹੈ, ਇਹ ਕੋਈ ਗਲਤ ਟ੍ਰੈਂਡ ਨਹੀਂ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ ਜੀ।
ਲੇਕਿਨ ਇੱਕ ਦੋ ਲੋਕਾਂ ਦੀਆਂ ਮੈਂ ਵੀਡੀਓ ਦੇਖੀ ਆ, ਮੈਂ ਕਿਸੇ ਦਾ ਨਾਮ ਨਹੀਂ ਲਵਾਂਗਾ, ਉਹ ਕਹਿੰਦੇ ਜੀ ਅਸੀਂ ਦੁਨੀਆ ਦੇ ਵਿੱਚ ਇਕੱਲੇ ਹੀ ਆ ਤੇ ਇਹੋ ਜਿਹੀ ਚੀਜ਼ ਅਸੀਂ ਲੈ ਆਂਦੀ। ਇਹ ਸਿਰਫ ਮਾਰਕੀਟਿੰਗ ਦੇ ਤਰੀਕੇ ਆ।
ਜੀ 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 ਜੀ
ਗੱਲ ਆਪਣੀ ਸਪਾਓਸ ਵੀਜ਼ੇ ਦੀ ਹੋਈ ਸੀ। ਚੇਂਜਸ ਕੀ ਕੀਤੇ ਆ? ਚੇਂਜਸ ਇਹ ਕੀਤੇ ਆ, ਪਲੱਸ ਟੂ ਤੋਂ ਬਾਅਦ ਉਹਨਾਂ ਨੇ ਸਪਾਓਸ ਵੀਜ਼ਾ, ਉਹਨਾਂ ਨੇ ਕਿਹਾ ਸੀ ਅਸੀਂ ਬੰਦ ਕਰਤੇ ਜੀ।
ਜੀ।
ਡੇਟ ਦਿੱਤੀ ਸੀ, ਜਿਹੜੇ ਸਟੂਡੈਂਟ ਦੀ ਕਲਾਸ ਕੈਨੇਡਾ ਦੇ ਵਿੱਚ ਇਕੱਤੀ ਅਗਸਤ ਦੋ ਹਜ਼ਾਰ ਚੌਵੀ ਤੱਕ ਹੋਊਗੀ, ਉਹਦਾ ਸਪਾਊਸ ਦਾ ਚਾਹੇ ਨਾਲ ਅਪਲਾਈ ਕਰਦੇ ਹੋ, ਚਾਹੇ ਬਾਅਦ ਚ ਅਪਲਾਈ ਕਰ ਸਕਦੇ ਹੋ।
ਜੀ ਜੀ
ਜਿਹੜੇ ਸਟੂਡੈਂਟ ਦੀ ਕਲਾਸ ਇੱਕ ਸਤੰਬਰ ਦੋ ਹਜ਼ਾਰ ਚੌਵੀ ਔਨਵਰਡਸ ਹੋਊਗੀ, ਉਹਨੂੰ ਬੰਦ,
ਓਕੇ, ਇਕੱਤੀ ਅਗਸਤ ਤੱਕ ਆਪਾਂ ਡੇਟ ਲੈ ਕੇ ਚੱਲੀਏ ਵੀ ਇਕੱਤੀ ਅਗਸਤ ਤੱਕ ਸੀਗਾ ਜੀ, ਦੋ ਹਜ਼ਾਰ ਚੌਵੀ ਤੱਕ, ਬਿਲਕੁਲ ਠੀਕ ਹੈ ਜੀ।
ਚਾਹੇ ਉਹ ਇਕੱਤੀ ਅਗਸਤ ਦੋ ਹਜ਼ਾਰ ਚੌਵੀ ਤੱਕ। ਜਿਹੜੇ ਗ੍ਰੈਜੂਏਟ ਸਟੂਡੈਂਟ ਸੀ, ਉਹਨਾਂ ਲਈ ਉਹਨਾਂ ਨੇ ਕਰਤਾ ਸੀ ਵੀ ਗ੍ਰੈਜੂਏਟ ਸਰਟੀਫਿਕੇਟ ਜਾਂ ਗ੍ਰੈਜੂਏਟ ਡਿਪਲੋਮੇ 'ਚ ਕੋਈ ਜਾ ਰਿਹਾ, ਉਹਦੇ 'ਚ ਸਪਾਓਸ ਵੀਜ਼ਾ ਬੰਦ।
ਜੀ ਇਹ ਮੇਰੇ ਖਿਆਲ ਕਪੂਰ ਸਾਹਿਬ, ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਉਹ ਜਿਹੜੇ ਮਾਰਕ ਮਿੱਲਰ ਨੇ, ਉੱਥੋਂ ਦੇ ਜਿਹੜੇ ਇੱਮੀਗ੍ਰੇਸ਼ਨ ਮਿਨਿਸਟਰ ਨੇ ਕੈਨੇਡਾ ਦੇ, ਉਹਨਾਂ ਨੇ ਸ਼ਾਇਦ ਬਾਈ ਜਨਵਰੀ ਨੂੰ ਜਿਹੜੇ ਅਨਾਉਂਸਮੈਂਟਸ ਕੀਤੀਆਂ ਸੀ, ਉਹਦਾ ਪਾਰਟ ਹੈ ਜੀ ਇਹ?
ਹਾਂਜੀ, ਬਿਲਕੁਲ ਸਰ, ਬਾਈ ਜਨਵਰੀ ਨੂੰ ਉਹਨਾਂ ਨੇ ਕਲੀਅਰ ਕਰਤੀ ਸੀ ਆਪਣੀ ਪਾਲਿਸੀ ਕਿ ਅਸੀਂ ਸਪਾਓਸ ਵੀਜ਼ਾ ਦੇ ਵਿੱਚ ਚੇਂਜਸ ਇਹ ਕਰ ਰਹੇ ਹਾਂ, ਪਲੱਸ ਟੂ ਤੋਂ ਬਾਅਦ ਬਿਲਕੁਲ ਬੰਦ, ਗ੍ਰੈਜੂਏਟ ਤੋਂ ਬਾਅਦ ਗ੍ਰੈਜੂਏਟ ਸਰਟੀਫਿਕੇਟਸ ਤੇ ਗ੍ਰੈਜੂਏਟ ਡਿਪਲੋਮੇ 'ਚ ਬੰਦ।
ਜੀ ਜੀ
ਜੇ ਕੋਈ ਸਟੂਡੈਂਟ ਮਾਸਟਰਸ 'ਚ ਜਾ ਰਿਹਾ, ਮਾਈਂਡ ਮਾਈ ਵਰਡਸ, ਮਾਸਟਰਸ 'ਚ ਜਾ ਰਿਹਾ, ਔਰ ਮਾਸਟਰਸ ਸਰ ਕਾਲਜ 'ਚ ਨਹੀਂ ਹੁੰਦੀ, ਮਾਸਟਰਸ ਤੇ ਪੀਐਚਡੀ ਯੂਨੀਵਰਸਿਟੀ 'ਚ ਹੁੰਦੀ ਹੈ।
ਜੀ ਬਿਲਕੁਲ ਠੀਕ ਹੈ, ਯੂਨੀਵਰਸਿਟੀ, ਬਿਲਕੁਲ ਠੀਕ ਹੈ ਜੀ।
ਜਿਹੜਾ ਸਟੂਡੈਂਟ ਮਾਸਟਰਸ 'ਚ ਜਾਊਗਾ ਗ੍ਰੈਜੂਏਸ਼ਨ ਤੋਂ ਬਾਅਦ, ਜਾਂ ਜਿਹੜਾ ਮਾਸਟਰਸ ਹੈ ਉਹ ਪੀਐਚਡੀ 'ਚ ਜਾ ਰਿਹਾ, ਉਹਦੇ ਸਪਾਓਸ ਵੀਜ਼ਾ ਅਲਾਉਡ ਸੀ। ਹਾਂ, ਗ੍ਰੈਜੂਏਟ ਤੋਂ ਬਾਅਦ ਮਾਸਟਰਸ 'ਚ ਜਾਣਾ, ਪਲੱਸ ਨਾਲ ਉਹਨਾਂ ਨੇ ਦੋ ਚੀਜ਼ਾਂ ਰੱਖੀਆਂ ਸੀ ਵੀ ਜੇ ਤਾਂ ਕੋਈ ਲਾਅ 'ਚ ਜਾ ਰਿਹਾ ਸਰਟੀਫਿਕੇਟ ਡਿਪਲੋਮੇ,
ਅੱਗੇ ਵੀ ਕੈਟਾਗਰੀਜ਼ ਕੈਟਾਗਰਾਈਜ਼ ਕਰਤਾ ਇਹਨੂੰ ਮਾਸਟਰ ਕੋਈ ਵੀ, ਠੀਕ ਹੈ ਜੀ,
ਨਹੀਂ ਮਾਸਟਰਸ ਕੋਈ ਵੀ, ਜੇ ਕਿਸੇ ਨੇ ਡਿਪਲੋਮੇ 'ਚ ਜਾਣਾ ਗ੍ਰੈਜੂਏਟ ਤੋਂ ਬਾਅਦ ਗ੍ਰੈਜੂਏਟ ਡਿਪਲੋਮੇ 'ਚ ਜਾਣਾ ਹੈ, ਸਰਟੀਫਿਕੇਟ ਜਾਣਾ, ਦੋ ਚੀਜ਼ਾਂ 'ਚ, ਇੱਕ ਮੈਡੀਕਲ ਨਾਲ ਰਿਲੇਟਡ, ਇੱਕ ਉਹਨਾਂ ਦਾ ਲਾਅ ਦੇ ਨਾਲ ਰਿਲੇਟਡ।
ਓਕੇ ਰਾਈਟ ਜੀ ਜੀ
ਜੇ ਇਹਦੇ 'ਚ ਤੁਹਾਨੂੰ ਮਾਸਟਰਸ ਦੀ ਐਡਮਿਸ਼ਨ ਨਹੀਂ ਮਿਲਦੀ, ਚਾਹੇ ਗ੍ਰੈਜੂਏਟ ਸਰਟੀਫਿਕੇਟ 'ਚ ਮਿਲੇ ਜਾਂ ਗ੍ਰੈਜੂਏਟ ਡਿਪਲੋਮੇ 'ਚ ਮਿਲੇ, ਫਿਰ ਵੀ ਉਸ ਸਪਾਊਸ ਨੂੰ ਵਰਕ ਪਰਮਿਟ ਦੇਣ ਦੇ ਪਾਬੰਦ ਹੈ।
ਜੀ ਰਾਈਟ ਜੀ,
ਠੀਕ ਹੈ ਜੀ, ਇਹਦੇ ਲਈ ਕੋਈ ਟਾਈਮ ਲਿਮਿਟ ਨਹੀਂ ਸੀ, ਇਹ ਓਪਨ ਸੀ ਹਮੇਸ਼ਾ ਲਈ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ ਜੀ,
ਹੁਣ ਕੀ ਕੀਤਾ ਉਹਨਾਂ ਨੇ ਸਰ, ਅਨਐਕਸਪੈਕਟਡ, ਕਿਉਂਕਿ ਕੈਨੇਡਾ ਜਦੋਂ ਵੀ ਰੂਲ ਚੇਂਜ ਕਰਦਾ ਉਹ ਬਕਾਇਦਾ ਟਾਈਮ ਦਿੰਦਾ, ਅਨਾਉਂਸਮੈਂਟਸ ਕਰਦਾ।
ਬਿਲਕੁਲ ਠੀਕ ਹੈ ਜੀ।
ਠੀਕ ਹੈ ਜੀ, ਸਮਾਰਟਲੀ ਮੂਵ ਕੀਤਾ ਸਰ ਉਹਨਾਂ ਨੇ। ਬਾਈ ਤਰੀਕ ਨੂੰ ਉਹਨਾਂ ਨੇ ਸਪਾਊਸ ਵੀਜ਼ੇਸ ਜਿਹੜੇ ਕਿ ਇਕੱਤੀ ਅਗਸਤ ਤੱਕ ਅਲਾਉਡ ਸੀ ਪਲੱਸ ਟੂ ਵਾਲੇ,
ਜੀ ਜੀ ਉਹਨਾਂ ਦੀ ਅਨਾਉਂਸਮੈਂਟ ਆਪ ਹੀ ਕੀਤੀ ਉਹਨਾਂ ਨੇ ਜੀ।
ਯੈਸ, ਬੰਦ ਕਰਤੇ ਜੀ।
ਓ ਮਾਈ ਗੁੱਡਨੈਸ, ਇੱਕਦਮ ਹੀ ਬੰਦ ਕਰਦੇ ਜੀ ਕਿ ਕੋਈ ਪਾਰਟਿਕੂਲਰ ਡੇਟ ਦਿੱਤੀ ਹੈ?
ਜੀ ਬਿਲਕੁਲ ਨਹੀਂ ਸਰ, ਅਨਫੋਰਚੂਨੇਟਲੀ ਇਹਦੇ ਚ ਉਹਨਾਂ ਨੇ ਕੋਈ ਡੈਕਲੇਰੇਸ਼ਨ, ਕੋਈ ਨੋਟਿਸ ਪੀਰੀਅਡ ਜਿਹੜਾ ਪਹਿਲਾਂ ਦਿੱਤਾ ਹੋਇਆ ਸੀ, ਉਹ ਚ ਕੋਈ ਚੇਂਜਸ ਨਹੀਂ, ਕੋਈ ਅਨਾਉਂਸਮੈਂਟ ਨਹੀਂ ਕੀਤੀ, ਇੱਕਦਮ ਬੰਦ ਕੀਤੇ। ਫਾਈਲਾਂ ਜਦੋਂ ਪੋਰਟਲ ਤੇ ਲਗਾਉਣ ਲੱਗੇ, ਉਹਦੇ ਤੇ ਸਿਸਟਮ ਹੀ ਉਹਨਾਂ ਨੇ ਚੇਂਜ ਕਰਤਾ, ਫਾਈਲ ਐਕਸੈਪਟ ਹੀ ਨਹੀਂ ਹੋ ਰਹੀ।
ਅੱਛਾ ਜੀ, ਉਹ ਉੱਥੋਂ ਕਾਲਮ ਹੀ ਚੱਕਿਆ ਗਿਆ ਜੀ ਉਹ।
ਹੁਣ ਇਸ ਚੀਜ਼ ਦੇ ਨਾਲ, ਯੈਸ, ਔਰ ਇਹ ਚੀਜ਼ ਦੇ ਨਾਲ ਕਈ ਸਟੂਡੈਂਟਸ ਜਿਹੜੇ ਜਿਨ੍ਹਾਂ ਨੇ ਮੈਰਿਜਸ ਕਰਾਈਆਂ ਹੋਈਆਂ ਸੀਗੀਆਂ, ਜਿਹੜੇ ਪਾਈਪਲਾਈਨ 'ਚ ਸੀ, ਜਿਨ੍ਹਾਂ ਨੇ ਅਪਲਾਈ ਕਰਨਾ ਸੀਗਾ, ਉਹਨਾਂ ਦੇ ਕੇਸਿਸ ਜਿਹੜੇ ਹੈਗੇ ਆ ਉਹ ਤਾਂ ਬਿਲਕੁਲ ਹੀ ਰੁਕ ਗਏ ਜੀ।
ਜੀ ਜੀ ਉਹ ਰੋਕੀ ਗਏ ਜੀ,
ਜਿਨ੍ਹਾਂ ਨੇ ਅਪਲਾਈ ਕੀਤਾ ਹੋਇਆ ਸੀਗਾ, ਮੈਨੂੰ ਇਹ ਡਾਊਟ ਹੈ ਜੀ, ਪਰਮਾਤਮਾ ਕਰੇ ਕਿ ਮੈਂ ਗਲਤ ਸਾਬਤ ਹੋਵਾਂ, ਕਿ ਕਿਉਂਕਿ ਇਹ ਜਿਹੜੀ ਸਾਰੀ ਕੰਮ ਚੱਲਦਾ ਪਿਆ ਕੈਨੇਡਾ ਗਵਰਨਮੈਂਟ ਦੀ, ਉਹਦੀ ਇੰਟੈਂਸ਼ਨ ਕੀ ਹੈ ਕਿ ਅਸੀਂ ਨੰਬਰ ਆਫ ਸਟੂਡੈਂਟਸ ਘਟਾਣੇ ਆ, ਇੱਮੀਗ੍ਰੇਸ਼ਨ ਤੇ ਚੈੱਕ ਪੁਆਇੰਟਸ ਲਾਤੇ, ਜਿਵੇਂ ਆਪਾਂ ਕਹਿੰਦੇ ਆ ਨਾਕਾ ਲਾਤਾ ਕਿ ਗੱਡੀ ਦੇ ਕਾਗਜ਼ ਚੈੱਕ ਕਰਨੇ ਆ, ਜਿਹੜੇ ਕਾਗਜ਼ ਹੈ ਨਹੀਂ ਉਹਦਾ ਚਲਾਨ ਕੱਟੋ ਖੜਾ ਕੇ, ਠੀਕ ਹੈ ਜੀ।
ਗਲਤ ਹੋਏ, ਸਹੀ ਹੈ ਜੀ। ਜੀ। ਜੀ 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 ਬਿਲਕੁਲ ਠੀਕ ਹੈ ਜੀ। ਜੀ ਜੀ ਜੀ
ਉਹਨਾਂ ਨੇ ਘਟਾਣ ਕਰਕੇ ਜਿਹੜੇ ਹੁਣ ਕੇਸਿਸ ਲੱਗੇ ਹੋਏ ਆ, ਹੋ ਸਕਦਾ ਹੈ ਉਹਨਾਂ ਦੀ ਪਾਲਿਸੀ ਕਰਕੇ ਉਹਨਾਂ ਦੇ ਸਕਸੈਸ ਰੇਟ ਦੇ ਉੱਪਰ ਵੀ ਇਹਦਾ ਅਸਰ ਆਵੇ ਜਿਨ੍ਹਾਂ ਦੀ ਫਾਈਲਾਂ ਲੱਗੀਆਂ ਹੋਈਆਂ।
ਆਏਗਾ ਹੀ ਜੀ ਸੌ ਪਰਸੈਂਟ, ਜਦੋਂ ਘਟਾਉਣਾ ਹੀ ਚਾਹੁੰਦੇ ਆ।
ਮੈਨੂੰ ਮੈਨੂੰ ਡਾਊਟ ਹੈ ਸਰ ਇਸ ਚੀਜ਼ ਦਾ ਵੀ ਹੋ ਸਕਦਾ ਉਹ ਵੀ ਫਾਈਲਾਂ ਇੰਪੈਕਟ ਹੋਣ, ਸਕਸੈਸ ਰੇਟ ਜਿਹੜਾ ਉਹ ਘਟੇ।
ਤੇ ਕਪੂਰ ਸਾਹਿਬ, ਜੇ ਮੈਂ ਇੱਥੇ ਗਲਤ ਨਹੀਂ ਹੈਗਾ, ਦੇਖੋ ਜਿੱਥੇ ਤੱਕ ਇੰਡੀਆ ਦਾ ਟ੍ਰੈਂਡ ਚੱਲਦਾ ਪਿਆ, ਖਾਸ ਕਰ ਪੰਜਾਬ ਦਾ, ਇੱਥੇ ਅਸੀਂ ਚਲੋ ਬੀਇੰਗ ਅਸੀਂ ਜਰਨਲਿਸਟ, ਅਸੀਂ ਮੈਟਰੀਮੋਨੀਅਲ ਐਡਸ ਵੀ ਕੈਰੀ ਕਰਦੇ ਪੇਪਰ ਦੇ ਵਿੱਚ। ਸਾਡੇ ਕੋਲ ਮੈਟਰ ਇਸ ਤਰੀਕੇ ਨਾਲ ਆਉਂਦਾ ਵੀ ਆ ਫਲਾਣੇ ਵਾਸਤੇ ਫਲਾਣੀ ਕੁੜੀ ਚਾਹੀਦੀ ਹੈ, ਉਹੀ ਕੰਟੈਕਟ ਕਰੇ ਜਿਹਦਾ ਭਰਾ ਉੱਥੇ ਪੀਆਰ ਹੋਵੇ ਜਾਂ ਉਹ ਅੱਟਾ ਸੱਟਾ ਕਰਦੇ ਆ। ਮਤਲਬ ਉਹਨਾਂ ਦਾ ਟਾਰਗੇਟ ਜਾਂ ਪਰਪਸ ਇੱਕੋ ਹੀ ਹੁੰਦਾ ਵੀ ਕਿਸੇ ਤਰੀਕਾ ਨਾਲ ਉਹਨਾਂ ਦਾ ਜਿਹੜਾ ਪਰਿਵਾਰਕ ਮੈਂਬਰ ਹੈ, ਦੂਜਾ ਤੀਜਾ ਜਿਹੜਾ ਨਹੀਂ ਪੜ੍ਹ ਸਕਦਾ, ਜਾਂ ਐਡਸ ਆਉਂਦੀਆਂ ਵੀ ਸਾਰਾ ਜਿਹੜਾ ਖਰਚਾ ਹੈ ਜੀ ਮੁੰਡੇ ਵਾਲੇ ਕਰਨਗੇ। ਮੁੰਡੇ ਵਾਲੇ ਕੋਲ ਪੈਸੇ ਤਾਂ ਹੁੰਦੇ ਆ, ਪਰ ਉਹਨਾਂ ਕੋਲ ਐਜੂਕੇਸ਼ਨ ਨਹੀਂ ਹੁੰਦੀ, ਉਹ ਆਈਲੈਟਸ ਦੇ ਵਿੱਚ ਉਹਨਾਂ ਬੈਂਡ ਸਕੋਰ ਨਹੀਂ ਕਰ ਸਕਦੇ। ਇਸ ਲਈ ਮੈਨੂੰ ਤਾਂ ਲੱਗਦਾ ਇਹ ਜਿਹੜੇ ਮੈਟਰੀਮੋਨੀਅਲ ਡਿਸਪਿਊਟ ਵੀ ਪੈ ਜਾਣਗੇ ਜੀ ਹੁਣ ਤਾਂ।
ਸਰ ਸ਼ੁਰੂ ਹੋ ਗਿਆ ਜੀ, ਔਰ ਇਹ ਚੀਜ਼ ਪਹਿਲਾਂ ਵੀ ਸੀ, ਇਹ ਤਾਂ ਚਲੋ ਹੁਣ ਰੂਲ ਚੇਂਜ ਕਰਕੇ ਤੁਸੀਂ ਕਹਿ ਰਹੇ ਹੋ ਵੀ ਉਹਨਾਂ ਦੇ ਡਿਸਪਿਊਟ ਪੈਣਗੇ।
ਜੀ।
ਜਦੋਂ ਕਿਸੇ ਨੇ ਲੜਕੀ ਦੇ ਨਾਲ ਮੈਰਿਜ ਕਰ ਲਈ ਬੈਂਡ ਸਕੋਰ ਵਾਲੀ, ਮੰਨ ਲਓ ਉਹਦੇ ਸਾਢੇ ਛੇ ਬੈਂਡ ਦੇਖ ਕੇ ਵੀ ਵਿਆਹ ਕਰ ਲਿਆ ਜੀ, ਸਾਢੇ ਛੇ ਬੈਂਡ, ਅੱਸੀ ਪਰਸੈਂਟ ਨੰਬਰ ਆ, ਪਲੱਸ ਟੂ ਲੇਟੈਸਟ ਪਾਸ ਆਊਟ ਆ, ਬੰਦਾ ਕਹਿੰਦਾ ਚਲੋ ਪਹਿਲਾਂ ਰਿਸ਼ਤਾ ਕਰ ਲਓ, ਆਪਾਂ ਕੋਈ ਗੱਲ ਕੇਸ ਬਾਅਦ ਚ ਲਾ ਲਾਂਗੇ।
ਜੀ ਜੀ
ਕੁਛ ਇਹੋ ਜਿਹੀ ਕੈਟਾਗਰੀ ਵਾਲੇ ਲੋਕ ਹੁੰਦੇ ਆ, ਕੁਛ ਵੀਜ਼ਾ ਦੇ ਕੇ ਵਿਆਹ ਕਰਦੇ ਆ।
ਜੀ ਜੀ ਜੀ
ਹੁਣ ਜਿਨ੍ਹਾਂ ਨੇ ਵੀਜ਼ਾ ਦੇ ਕੇ ਵਿਆਹ ਕੀਤਾ ਉਹ ਤੇ ਇੱਕ ਪਾਸੇ ਰਹਿ ਗਏ, ਜਿਨ੍ਹਾਂ ਨੇ ਵੈਸੇ ਵਿਆਹ ਲੈ ਲਿਆ ਉਹਨਾਂ ਨੇ ਕੇਸ ਬਾਅਦ ਚ ਲਾਇਆ, ਤੇ ਕਿਉਂਕਿ ਕੇਸ ਲਾਇਆ ਏਜੰਟ ਨੇ, ਏਜੰਟ ਦੀ ਮਿਸਟੇਕਸ ਕਰਕੇ ਜਦੋਂ ਉਹ ਕੇਸ ਰਿਫਿਊਜ਼ ਹੋ ਜਾਂਦਾ, ਇੱਕ ਵਾਰੀ ਰਿਫਿਊਜ਼ ਹੋ ਗਿਆ, ਦੋ ਵਾਰੀ ਰਿਫਿਊਜ਼ ਹੋ ਗਿਆ। ਦੇਖੋ ਹੁਣ ਜਿਹੜੇ ਪਰਿਵਾਰ ਨੇ ਪੈਸੇ ਲਾਏ ਆ, ਚਾਹੇ ਵੀਹ ਲਾਇਆ ਜਾਂ ਪੱਚੀ ਲੱਖ ਲਾਇਆ, ਉਹਨਾਂ ਦੇ ਬੇਟੇ ਦਾ ਸੁਪਨਾ ਹੈ ਜਾਂ ਉਸ ਪਰਿਵਾਰ ਦਾ ਸੁਪਨਾ ਕਿ ਮੈਂ ਆਪਣੇ ਬੱਚੇ ਨੂੰ ਬਾਹਰ ਸੈਟਲ ਕਰਨਾ ਕੈਨੇਡਾ।
ਜੀ ਜੀ ਬਾਹਰ ਬਾਹਰ ਭੇਜਣਾ, ਬਿਲਕੁਲ ਠੀਕ ਹੈ ਜੀ।
ਹੁਣ ਉਹ ਸਾਰਾ ਭਾਰ ਲੜਕੀ ਵਾਲਿਆਂ ਤੇ ਪੈ ਗਿਆ ਜੀ, ਕਿਉਂਕਿ ਵੀਜ਼ਾ ਨਹੀਂ ਉਹਦਾ ਆਇਆ।
ਜੀ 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 ਜੀ
ਵੀਜ਼ਾ ਚਾਹੇ ਕਿਸੇ ਦੀ ਗਲਤੀ ਕਰਕੇ ਨਹੀਂ ਆਇਆ, ਚਾਹੇ ਕਿਸਮਤ ਕਰਕੇ ਨਹੀਂ ਆਇਆ, ਕੁਛ ਵੀ ਹੈ ਜੀ, ਠੀਕ ਹੈ ਨਾ।
ਜੀ ਜੀ ਅੱਛਾ, ਕੈਨੇਡਾ ਗਵਰਨਮੈਂਟ ਨੇ ਚੇਂਜਸ ਲੈਤੀਆਂ ਹੁਣ ਇਹਦੇ ਏਜੰਟ ਵੀ ਮੈਂ ਕਹੂੰਗਾ ਚਲੋ ਕੀ ਕਰਨਗੇ ਜੀ।
ਹਾਂ, ਜਦੋਂ ਵੀਜ਼ਾ ਨਹੀਂ ਆਇਆ ਤੇ ਰਿਸ਼ਤੇ ਟੁੱਟਣ ਤੇ ਟੁੱਟੇ ਵੀ ਹੈ ਜੀ ਰਿਸ਼ਤੇ, ਟੁੱਟਣ ਤਾਂ ਮੈਂ ਬਚਾਏ ਵੀ ਹੈ ਜੀ ਰਿਸ਼ਤੇ, ਕਿਉਂਕਿ ਜਦੋਂ ਮੇਰੇ ਕੋਲ ਟਾਈਮ ਸਿਰ ਆ ਗਏ, ਚਾਰ ਰਿਫਿਊਜ਼ਲਾਂ ਲੈ ਕੇ ਆ ਗਏ, ਇੱਕ ਦੂਜੇ ਨਾਲ ਠਾਣੋ ਠਾਣੀ ਹੋਏ ਪਏ ਆ ਜੀ, ਇੱਕ ਦੂਜੇ ਦੇ ਪਰਚੇ ਕਟਾਏ ਹੋਏ ਆ, ਕਿਉਂਕਿ ਦੇਖੋ
ਬਿਲਕੁਲ ਬਿਲਕੁਲ ਸਹੀ ਹੈ। ਆਪਾਂ ਜੇ ਗੱਲ ਕਰੀਏ ਟੌਪਿਕ ਦੀ, ਹੁਣ ਜਿਹੜੇ ਸਪਾਊਸ ਵੀਜ਼ੇ ਵਾਸਤੇ ਇੰਟਰਸਟਿਡ ਸੀਗੇ, ਉਹਨਾਂ ਕੋਲ ਕੋਈ ਹੋਰ ਕੋਈ, ਮੈਂ ਕਹੂੰਗਾ ਚੋਰ ਮੋਰੀ ਕੋਈ ਕੋਈ ਹੈ ਖਿੜਕੀ ਸਰ?
ਚੋਰ ਮੋਰੀ ਨਹੀਂ ਜੀ, ਲੀਗਲ ਰਸਤਾ ਹੈਗਾ।
ਜੀ
ਉਹਨਾਂ ਨੇ ਜਿਹੜੀ ਪਰਸੋਂ ਚੇਂਜਸ ਕੀਤੀ ਹੈ, ਉਹਦੇ ਚ ਨਾਲ ਇਹ ਇੰਟਰੋਡਿਊਸ ਕਰਤਾ ਕਿ ਜੇ ਪਲੱਸ ਟੂ ਸਟੂਡੈਂਟ ਸਪਾਊਸ ਵੀਜ਼ਾ ਤੇ ਜਾਣਾ ਚਾਹੁੰਦੇ ਆ, ਉਹਨਾਂ ਨੇ ਸਿਰਫ ਇੱਕ ਤਾਂ ਗ੍ਰੈਜੂਏਸ਼ਨ ਕੰਪਲਸਰੀ ਕਰਤੀ ਕਿ ਸਟੂਡੈਂਟ ਗ੍ਰੈਜੂਏਸ਼ਨ 'ਚ ਜਾਊਗਾ, ਚਾਹੇ ਤਿੰਨ ਸਾਲ ਦੀ ਗ੍ਰੈਜੂਏਸ਼ਨ ਹੈ, ਚਾਹੇ ਚਾਰ ਸਾਲ ਦੀ ਗ੍ਰੈਜੂਏਸ਼ਨ ਹੈ, ਰਾਈਟ?
ਜੀ, ਓਕੇ ਜੀ, ਓਕੇ
ਲੇਕਿਨ ਹਰ ਗ੍ਰੈਜੂਏਸ਼ਨ ਦੇ ਵਿੱਚ ਸਪਾਊਸ ਵੀਜ਼ਾ ਹੈ ਨਹੀਂਗਾ।
ਓਕੇ, ਜੀ ਜੀ ਜੀ
ਆਪਾਂ ਪਲੱਸ ਟੂ ਤੋਂ ਬਾਅਦ ਦੇ ਕੇਸ ਦੀ ਗੱਲ ਕਰ ਰਹੇ ਹਾਂ। ਤਿੰਨ ਕੈਟਾਗਰੀਜ਼ ਉਹਨਾਂ ਨੇ ਪਲੱਸ ਟੂ ਵਾਲਿਆਂ ਵਾਸਤੇ ਰੱਖੀਆਂ। B S c nursing, mind my words, B S c nursing, secondly B Ed, Bachelor of Education, ਔਰ ਤੀਸਰਾ ਜਿਹੜਾ ਉਹਨਾਂ ਦਾ ਪੁਆਇੰਟ ਹੈ ਬੈਚਲਰ ਆਫ ਇੰਜੀਨੀਅਰਿੰਗ, ਬੀਈ।
ਜੀ ਜੀ,
ਯਾਨੀ ਕਿ ਜਿਹੜਾ ਬੀਐਸਸੀ ਨਰਸਿੰਗ ਹੈ, ਕੈਨੇਡਾ ਦਾ ਰੂਲ ਹੈ ਸਰ, ਮੈਡੀਕਲ ਸਟੂਡੈਂਟ ਨੂੰ ਬੀਐਸਸੀ ਨਰਸਿੰਗ ਐਡਮਿਸ਼ਨ ਨਹੀਂ ਮਿਲਦੀ ਅਨਫੋਰਚੂਨੇਟਲੀ।
ਅੱਛਾ ਜੀ,
ਹਾਂਜੀ, ਸੁਪਰ ਮੈਡੀਕਲ ਚਾਹੀਦਾ ਸਰ ਉਹਨਾਂ ਨੂੰ, ਮੈਥ ਚਾਹੀਦਾ ਨਾਲ, math and bio combination ਚਾਹੀਦਾ ਪਲੱਸ ਟੂ ਚ।
okay,
ਹੁਣ ਆਪਣੇ ਸਪਾਊਸ ਵੀਜ਼ੇ ਦੀ ਗੱਲ ਚੱਲ ਰਹੀ ਸੀ, Bachelor of Education, B S c nursing ਤੇ ਬੈਚਲਰ ਆਫ ਇੰਜੀਨੀਅਰਿੰਗ, ਇਹ ਤਿੰਨ ਕੈਟਾਗਰੀਜ਼ ਦੇ ਵਿੱਚ ਜਿਹੜਾ ਸਟੂਡੈਂਟ ਆ ਉਹ ਆਪਣੇ ਹਸਬੈਂਡ ਨੂੰ ਚਾਹੇ ਨਾਲ ਲਿਜਾਵੇ, ਚਾਹੇ ਜਾ ਕੇ ਮਹੀਨੇ ਬਾਅਦ ਅਪਲਾਈ ਕਰ ਦੇਵੇ।
ਇੰਜੀਨੀਅਰਿੰਗ, ਜੀ
ਉਹਨਾਂ ਵਿੱਚ ਅਲੱਗ-ਅਲੱਗ ਧਾਰਨਾ ਹੈ। ਕੋਈ ਕਹਿੰਦਾ ਜੀ ਸਾਲ ਬਾਅਦ ਅਪਲਾਈ ਕਰਦੇ ਆ। ਮੇਰੇ ਕੋਲ ਇੱਕ ਕਲਾਇੰਟ ਆਇਆ, ਡੇਢ ਸਾਲ ਹੋ ਗਿਆ, ਜਦੋਂ ਉਹਦੀ ਵਾਈਫ ਵਰਕ ਪਰਮਿਟ ਤੇ ਆਉਣ ਲੱਗੀ, ਉਹ ਅਪਲਾਈ ਕਰਨ ਆਇਆ।
ਜੀ ਜੀ
ਹੁਣ ਨੂੰ ਉਹਦਾ ਰੂਲ ਚੇਂਜ ਹੋ ਗਿਆ ਜੀ। ਦੇਖੋ ਤੁਸੀਂ, ਰੂਲ ਚੇਂਜ ਹੋ ਗਿਆ ਕਿਉਂਕਿ ਕਾਲਜ ਦੇ ਵਿੱਚ ਉਹਨਾਂ ਨੇ ਭੇਜੀ ਸੀਗੀ।
ਜੀ ਜੀ ਜੀ
ਨੈਚੁਰਲ ਹੈ, ਸਾਲ ਪਹਿਲਾਂ ਕਿਸੇ ਨੂੰ ਪਤਾ ਨਹੀਂ ਸੀਗਾ।
ਜੀ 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 ਜੀ
ਮੈਂ ਕਿਹਾ ਭਲੇ ਮਾਨਸਾ, ਤੂੰ ਗੁਰੂਦੇਵ ਸੋਲਾਂ ਮਹੀਨਿਆਂ ਬਾਅਦ ਮੇਰੇ ਕੋਲ ਆ ਰਿਹਾ, ਤੂੰ ਗਿਆ ਕਿਉਂ ਨਹੀਂ? ਕਹਿੰਦੇ ਜੀ ਸਾਡਾ ਏਜੰਟ ਕਹਿੰਦਾ ਵੀ ਜਦੋਂ ਉਹਦੀ ਲੜਕੀ ਦੀ ਪੜ੍ਹਾਈ ਖਤਮ ਹੋਊਗੀ, ਜਦੋਂ ਵਰਕ ਪਰਮਿਟ ਤੇ ਆਊਗਾ, ਉਦੋਂ ਤੇਰਾ ਸਪਾਊਸ ਵੀਜ਼ੇ ਦੇ ਚਾਂਸ ਜ਼ਿਆਦਾ ਹੈ।
ਉਦੋਂ ਅਪਲਾਈ ਉਦੋਂ ਕਰਾਂਗੇ।
ਦੇਖੋ, ਇਹੋ ਜਿਹੀਆਂ ਮਿਸਕਮਿਊਨੀਕੇਸ਼ਨਸ ਕਰਕੇ ਹੁਣ ਉਸ ਪਰਿਵਾਰ ਦੇ ਵਿੱਚ ਡਿਸਪਿਊਟ ਮੈਨੂੰ ਲੱਗਦਾ ਉਹ ਪੈ ਜਾਣਾ ਜੀ।
ਜੀ ਜੀ, ਡੈਫੀਨਿਟਲੀ ਪੈ ਜਾਣਾ ਜੀ,
ਲੜਕੀ ਨੂੰ ਗਈ ਨੂੰ ਸਰ ਉਹਦੇ ਸੋਲਾਂ ਮਹੀਨੇ ਹੋ ਗਏ ਸਟੂਡੈਂਟ ਨੂੰ ਹੈ ਜੀ।
ਬਿਲਕੁਲ ਠੀਕ ਹੈ ਜੀ। ਮੁੰਡੇ ਦਾ ਹੁਣ ਰਾਹ ਬੰਦ ਹੋ ਗਿਆ ਜੀ,
ਉਹਨੇ ਸਾਰਾ ਸੰਘਰਸ਼ ਆਪ ਕਰ ਲਿਆ ਲੜਕੀ ਨੇ, ਇਕੱਲੀ ਨੇ, ਠੀਕ ਹੈ।
ਬਿਲਕੁਲ ਸਹੀ ਹੈ ਜੀ।
ਉਹ ਐਕਸਪੈਕਟ ਕਰਦੀ ਸੀ ਮੇਰਾ ਸਪਾਊਸ ਆਵੇ, ਉਹ ਕੰਮ ਕਰੇ ਹੈ ਜੀ, ਮੇਰੇ ਮੇਰੇ ਤੋਂ ਕੰਮ ਦਾ ਪ੍ਰੈਸ਼ਰ ਘਟੇ, ਮੈਂ ਪੜ੍ਹਾਂ, ਪੜ੍ਹ ਕੇ ਪਾਸ ਹੋਵਾਂ।
ਮੇਰੇ ਨਾਲ ਦੋ ਪਹੀਏ ਬਣਨ ਗੱਡੀ ਦੇ ਜੀ। ਜੀ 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 ਜੀ
ਕਿੱਥੇ ਮੋਢੇ ਨਾਲ ਮੋਢਾ ਲਾਣਾ ਸੀਗਾ, ਕਿੱਥੇ ਉਹ ਸਪਾਊਸ ਇੱਥੇ ਤੜਫੀ ਜਾਂਦਾ, ਉਹਦੀ ਵਾਈਫ ਉੱਥੇ ਤੜਫੀ ਜਾਂਦੀ ਹੈ।
ਜੀ,
ਤੇ ਦੇਖੋ, ਇਹ ਜਦੋਂ ਦੂਰੀਆਂ ਐ ਪੈ ਜਾਂਦੀਆਂ, ਹੌਲੀ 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 ਦੂਰੀਆਂ ਵੱਧਦੀਆਂ ਜਾਂਦੀਆਂ, ਜਿਹਦੇ ਨਾਲ ਨੈਚੁਰਲੀ ਗੱਲ ਹੈ ਵੀ ਉਹ ਅੱਗੇ ਡਿਸਪਿਊਟ ਦਾ ਕਾਰਨ ਬਣ ਜਾਂਦੀ।
ਉਹ ਫਿਰ ਵੱਧ ਵੱਧ ਹੀ ਜਾਂਦੀ ਹੈ। ਕਪੂਰ ਸਾਹਿਬ, ਚਲੋ ਇੱਕ ਤਾਂ ਗੱਲ ਸਾਹਮਣੇ ਆਈ ਹੈ ਵੀ ਕੈਨੇਡਾ ਗਵਰਨਮੈਂਟ ਨੇ ਰਾਤੋਂ ਰਾਤ ਰੂਲ ਚੇਂਜ ਕਰਤੇ, ਉਹਦੇ ਕਰਕੇ ਜੋ ਦਿੱਕਤ ਆਣੀ ਹੈ ਉਹ ਤਾਂ ਇੱਕ ਬਟ ਆਬਵੀਅਸ ਹੈ, ਉਹਨੂੰ ਆਪਾਂ ਕੋਈ ਰੋਕ ਨਹੀਂ ਸਕਦੇ, ਕੋਈ ਜਿਹੜਾ ਮਰਜ਼ੀ ਕੰਸਲਟੈਂਟ ਹੈ।
ਨੈਚੁਰਲੀ ਗੱਲ ਹੈ ਸਰ।
ਹੁਣ ਗੱਲ ਇਹ ਵੀ ਕਈ ਵਾਰ ਅਸੀਂ ਦੇਖਦੇ ਹਾਂ ਕਿ ਲੋਕ ਜਿਹੜਾ ਹੈ ਗਲਤ ਏਜੰਟਸ ਕੋਲ ਜਾ ਕੇ ਠੱਗੀ ਦਾ ਸ਼ਿਕਾਰ ਹੁੰਦੇ ਆ, ਤੇ ਤੁਸੀਂ ਸਾਡੇ ਵਿਊਅਰਸ ਨੂੰ ਕੀ ਇੱਕ ਮੈਸੇਜ ਦੇਣਾ ਚਾਹੋਗੇ?
ਬਹੁਤ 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 ਹੀ ਵਧੀਆ, ਮੇਰਾ ਮਨਪਸੰਦ ਟੌਪਿਕ ਤੁਸੀਂ ਫੜਿਆ ਸਰ। ਉਹਦਾ ਕਾਰਨ ਕੀ ਹੈ ਸਰ? ਮੈਂ ਕਿਸੇ ਨੂੰ ਗਲਤ ਨਹੀਂ ਕਹੂੰਗਾ ਕਿਉਂਕਿ ਮੇਰੇ ਕੁਲੀਗਸ ਹੀ ਹੈ, ਮੇਰੇ ਭੈਣ ਭਰਾ ਹੀ ਹੈ, ਠੀਕ ਹੈ ਜੀ। ਸਟੂਡੈਂਟ ਨੇ ਸਟੱਡੀ ਵੀਜ਼ੇ ਤੇ ਜਾਣਾ ਮਨੀਸ਼ ਜੀ, ਸਟੱਡੀ ਵੀਜ਼ੇ ਤੇ ਜਾਣਾ ਹੈ, ਉਹਨੂੰ ਉਹਦੀ ਐਜੂਕੇਸ਼ਨ, ਉਹਦਾ ਪ੍ਰੋਫਾਈਲ ਕੀ ਹੈ, ਕਮਰਸ ਹੈ ਤੇ ਅਕਾਊਂਟੈਂਸੀ, ਬਿਜ਼ਨਸ, ਇਕਨੋਮਿਕਸ ਤੋਂ ਕਿੰਨੇ ਨੰਬਰ ਹੈ, ਯਾਨੀ ਉਹ ਕਿਸ ਤਰ੍ਹਾਂ ਦਾ ਲੈਵਲ ਪ੍ਰੈਸ਼ਰ ਝੱਲ ਸਕਦਾ, ਡਿਪਲੋਮੇ ਯੋਗਾ ਹੈ, ਗ੍ਰੈਜੂਏਸ਼ਨ ਯੋਗਾ ਹੈ, ਦੋਨਾਂ 'ਚ ਫਰਕ ਕੀ ਹੈ।
ਬਿਲਕੁਲ ਠੀਕ ਹੈ ਜੀ। ਇੱਕ ਐਜੂਕੇਸ਼ਨ ਨਾਲ ਰਿਲੇਟਡ ਹੈ। ਜੀ ਜੀ ਜੀ
ਹੁਣ ਕਈ ਜਗ੍ਹਾ ਡਿਪਲੋਮਾ ਹੀ ਭਾਈ ਸਾਹਿਬ ਚਾਲੀ ਹਜ਼ਾਰ ਦਾ, ਵੀਹ ਹਜ਼ਾਰ ਰੁਪਏ ਫੀਸ ਹੋ ਗਈ ਸਾਲ ਦੀ, ਦੋ ਸਾਲ ਦਾ ਡਿਪਲੋਮਾ ਚਾਲੀ ਹਜ਼ਾਰ ਡਾਲਰ ਦਾ ਹੋ ਗਿਆ।
ਜੀ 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 ਬਿਲਕੁਲ ਠੀਕ ਹੈ ਜੀ।
ਤੇ ਕਈ ਜਗ੍ਹਾ ਤੇ ਜਿਹੜੀ ਗ੍ਰੈਜੂਏਸ਼ਨ ਹੈ ਉਹੀ ਪੰਤਾਲੀ ਹਜ਼ਾਰ ਦੀ ਪਈ ਹੈ।
ਜੀ
ਫਿਰ ਜੇ ਇੱਕ ਐਜੂਕੇਸ਼ਨਲ ਕੰਸਲਟੈਂਟ ਹੈ, ਉਹਦਾ ਕੰਮ ਕੀ ਹੈ ਵੀ ਸਟੂਡੈਂਟ ਨੂੰ ਹੀਰੇ ਨੂੰ ਹੀਰੇ ਦੀ ਜਗ੍ਹਾ ਤੇ ਪਹੁੰਚਾਉਣਾ ਹੈ।
ਸਹੀ ਹੈ ਜੀ।
ਜਿਹੜਾ ਸਟੂਡੈਂਟ ਮੇਰੇ ਕੋਲ ਨੱਬੇ ਪਰਸੈਂਟ ਵਾਲਾ ਬੈਠਾ ਹੈ, ਉਹਨੂੰ ਜੇ ਤੁਸੀਂ ਹਲਕੇ ਕਾਲਜ 'ਚ ਪਾ ਦਿੰਦੇ ਹੋ, ਉਹ ਵੀ ਜਾ ਕੇ ਉੱਥੇ ਤੁਹਾਨੂੰ ਉਹ ਗਾਲਾਂ ਕੱਢੂਗਾ ਜੀ ਤੁਹਾਨੂੰ ਕਿ ਯਾਰ ਮੈਂ ਤਾਂ ਹੀਰਾ ਸੀ, ਸ਼ੁਰੂ ਤੋਂ ਤਾਂ ਮੇਰੇ ਮਾਂ-ਬਾਪ ਨੇ ਮੈਨੂੰ ਆਈ ਸੀ ਐਸ ਈ 'ਚ ਪੜ੍ਹਾਇਆ ਜੀ, ਤੇ ਆਹ ਸਾਡੇ ਏਜੰਟ ਨੇ ਮੈਨੂੰ ਟੁੱਟੇ ਜਿਹੇ ਕਾਲਜ 'ਚ।
ਬਿਲਕੁਲ ਨੁਕਸਾਨਦੇਹ ਹੁੰਦੇ ਵਾਸਤੇ ਉਹ। ਬਿਲਕੁਲ ਠੀਕ ਹੈ। ਉਹ ਪ੍ਰਫੁੱਲਿਤ ਨਹੀਂ ਹੋ ਪਾਊਗਾ। ਬਿਲਕੁਲ ਜੀ,
ਸਿਰਫ ਕਿਉਂ?
ਬਿਲਕੁਲ ਠੀਕ ਹੈ।
ਇਹ ਨਹੀਂ ਵੀ ਏਜੰਟ ਨੂੰ ਪਤਾ ਨਹੀਂਗਾ, ਜਿਹੜਾ ਲਾਲਚ ਹੈ ਕਿ ਕਮਿਸ਼ਨ ਕਿੱਥੋਂ ਜ਼ਿਆਦਾ ਆਣਾ ਹੈ, ਕਮਿਸ਼ਨ ਕਿੱਥੋਂ ਜ਼ਿਆਦਾ ਆਣਾ ਹੈ, ਉਸ ਚੀਜ਼ ਕਰਕੇ ਤੁਸੀਂ ਉਸ ਬੱਚੇ ਦਾ ਭਵਿੱਖ ਖਰਾਬ ਕਰਦੇ ਹੋ।
ਆਪਣਾ ਕਮਿਸ਼ਨ ਜ਼ਿਆਦਾ
ਇਹ ਗਲਤ ਹੈ। ਮੇਰੀ ਇਹ ਰਾਏ ਹੈ ਔਰ ਮੇਰੀ ਇਹ ਅਪੀਲ ਵੀ ਹੈ ਤੁਹਾਡੇ ਦਰਸ਼ਕਾਂ ਨੂੰ ਕਿ ਜੇ ਸਟੂਡੈਂਟ ਵੀਜ਼ੇ ਤੇ ਸਟੂਡੈਂਟ ਨੇ ਜਾਣਾ ਹੈ, ਉਹਨੂੰ ਇੱਕ ਐਜੂਕੇਸ਼ਨ ਕੰਸਲਟੈਂਟ ਲੱਭਣਾ ਚਾਹੀਦਾ ਹੈ। ਉਹਦੇ ਬਾਰੇ ਪਤਾ ਕਰੋ। ਇਹ ਨਾ ਦੇਖੋ ਵੀ ਵੀਜ਼ੇ ਕਿੰਨੇ ਆਏ ਆ, ਇਹ ਦੇਖੋ ਵੀ ਉਸ ਬੰਦੇ ਦੀਆਂ ਪ੍ਰਾਪਤੀਆਂ ਕੀ ਹੈ, ਉਹਦਾ ਲੈਵਲ ਕੀ ਹੈ ਐਜੂਕੇਸ਼ਨ ਦਾ, ਉਹਦਾ ਡੀਲਿੰਗ ਕੀ ਹੈ, ਤੁਹਾਨੂੰ ਕਾਉਂਸਲਿੰਗ ਦੇ ਵਿੱਚ ਉਹ ਕਿੰਨੀ ਚੀਜ਼ ਦੱਸਦਾ, ਟਰਾਂਸਪੇਰੈਂਸੀ ਹੈ, ਟਰਾਂਸਪੇਰੈਂਸੀ ਹੈ ਕਿ ਨਹੀਂ ਟਰਾਂਸਪੇਰੈਂਸੀ ਹੈ।
ਆਪਦਾ ਉਹਦਾ ਐਜੂਕੇਸ਼ਨ ਲੈਵਲ ਕੀ ਹੈ ਜਾਂ ਤੁਸੀਂ ਕਿੰਨੇ ਸੈਟੀਸਫਾਈਡ ਹੋ। ਜੀ ਜੀ ਜੀ
ਉਸ ਚੀਜ਼ ਨੂੰ ਦੇਖ ਕੇ ਐਜੂਕੇਸ਼ਨ ਕੰਸਲਟੈਂਟ ਨੂੰ ਚੂਜ਼ ਕਰੋ। ਜਿਹੜੇ ਪੁਆਇੰਟਸ ਉਹ ਦੱਸਦਾ, ਤੁਸੀਂ ਅੱਜ ਕੱਲ ਗੂਗਲ ਹੈ, ਤੁਹਾਡੇ ਕੋਲ ਟੈਕਨੋਲੋਜੀ ਹੈ, ਤੁਸੀਂ ਉਹਦਾ ਸਹਾਰਾ ਲਓ। ਤੁਹਾਡੇ ਕੋਲ ਐਮਬੈਸੀਜ਼ ਹੈ, ਐਮਬੈਸੀਜ਼ ਦੀ ਵੈਬਸਾਈਟ ਹੈ, ਉਹਦੇ ਤੇ ਰੈਕਟੀਫਾਈ ਕਰੋ।
ਜੀ ਬਿਲਕੁਲ ਠੀਕ ਹੈ।
ਦੇਖੋ, ਫਿਰ ਦੇਖੋ ਵੀ ਕਿਹੜੇ ਬੰਦੇ ਨੇ ਤੁਹਾਨੂੰ ਸੱਚ ਦੱਸਿਆ, ਫਿਰ ਉਹਨੂੰ ਸ਼ਾਰਟ ਲਿਸਟ ਕਰੋ। ਫਿਰ ਉਹਦੇ ਕੋਲੋਂ ਆਪਦੇ ਕੁਐਸਚਨਸ ਨੋਟ ਕਰਕੇ ਲੈ ਕੇ ਜਾਓ ਘਰੋਂ, ਆਪਦੀਆਂ ਕੁਐਰੀਜ਼ ਨੋਟ ਕਰਕੇ ਲੈ ਕੇ ਜਾਓ। ਕੱਲੇ ਵਨ ਬਾਈ ਵਨ ਚੀਜ਼ ਦਾ ਆਨਸਰ ਲਓ, ਉਹਨੂੰ ਰੈਕਟੀਫਾਈ ਕਰੋ, ਉਹਨੂੰ ਆਪਣੀ ਕਸੌਟੀ ਤੇ ਚੈੱਕ ਕਰੋ, ਫਿਰ ਉਹਦੀ ਚੂਜ਼ ਚੋਣ ਕਰੋ।
ਬਿਲਕੁਲ ਬਿਲਕੁਲ ਠੀਕ ਹੈ ਜੀ।
ਇਹ ਚੀਜ਼ ਹੈ।
ਇਹ ਸਨ ਜੀ ਆਈਡੀਪੀ ਦੇ ਸਰਟੀਫਾਈਡ ਕਾਉਂਸਲਰ ਅਤੇ ਐਜੂਕੇਸ਼ਨਲ ਕੰਸਲਟੈਂਟ ਵਿਕਾਸ ਕਪੂਰ ਜੀ। ਤੇ ਇਹਨਾਂ ਨੇ ਜਿਵੇਂ ਦੱਸਿਆ ਕਿ ਇੱਕ ਵੱਡੇ ਬਦਲਾਵ ਜਿਹੜੇ ਹੈ, ਪਹਿਲਾਂ ਤਾਂ ਕੈਨੇਡਾ ਗਵਰਨਮੈਂਟ ਵੱਲੋਂ ਜਿਹੜੀ ਹੈ ਬਾਈ ਜਨਵਰੀ ਨੂੰ ਇੱਕ ਅਨਾਉਂਸਮੈਂਟ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਵੀ ਜਿਹੜੀ ਉਹਨਾਂ ਨੇ ਇੱਕ ਸਤੰਬਰ ਤੋਂ ਰੋਕ ਲਗਾਈ ਸੀ ਤੇ ਉਹਨੂੰ ਵੀ ਐਡਵਾਂਸ ਕਰ ਦਿੱਤਾ ਗਿਆ ਹੈ। ਤੇ ਸਾਡੀ ਬਿਲਕੁਲ ਤੁਹਾਨੂੰ ਇਹੀ ਗੁਜ਼ਾਰਿਸ਼ ਹੈ ਕਿ ਜਦੋਂ ਤੁਸੀਂ ਆਪਣੇ ਕੰਮ ਲਈ ਜਾਂਦੇ ਹੋ ਤੇ ਬਿਲਕੁਲ ਜਿਹੜੀ ਏਜੰਸੀ ਕੋਲ ਤੁਸੀਂ ਜਾ ਰਹੇ ਹੋ, ਜਿਹੜੇ ਇੱਮੀਗ੍ਰੇਸ਼ਨ ਸੈਂਟਰ ਕੰਸਲਟੈਂਟ ਕੋਲ ਜਾ ਰਹੇ ਹੋ, ਤੁਸੀਂ ਬਿਲਕੁਲ ਉਹਦੀ ਪੜਤਾਲ ਕਰਕੇ, ਉਹਦੀ ਐਜੂਕੇਸ਼ਨ, ਉਹਦੀ ਡਿਗਰੀ ਦੇਖ ਕੇ ਉਹਦੇ ਕੋਲ ਜਾਓ, ਤਾਂ ਕਿ ਤੁਹਾਨੂੰ ਭਵਿੱਖ ਵਿੱਚ ਕਦੇ ਵੀ ਜਿਹੜਾ ਹੈ ਕੋਈ ਫਾਈਨੈਂਸ਼ੀਅਲ ਲਾਸ ਜਾਂ ਆਪਦੇ ਟਾਈਮ ਦਾ ਲਾਸ ਨਾ ਖਾਣਾ ਪਵੇ। ਥੱਲੇ ਦਿੱਤੇ ਗਏ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ, ਤਾਂ ਕਿ ਜੋ ਸਾਡੀ ਅਗਲੀ ਵੀਡੀਓ ਹੈ ਅਸੀਂ ਤੁਹਾਨੂੰ ਉਸ ਟੌਪਿਕ ਤੇ ਦੇ ਕੇ ਤੇ ਤੁਹਾਡਾ ਅਸੀਂ ਕੋਈ ਨਾ ਕੋਈ ਸਹਿਯੋਗ ਅਸੀਂ ਕਰ ਸਕੀਏ। ਮੋਗਾ ਟੁਡੇ ਨਿਊਜ਼ ਲਈ ਸਹਿਯੋਗੀ ਅਸ਼ੋਕ ਮੋਰਿਆ ਦੇ ਨਾਲ munishjindal, ਮੋਗਾ।